ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਵਾਲੀ ਦੇ ਸ਼ੁਭ ਦਿਹਾੜੇ ਤੇ ਸਾਰੇ ਹੀ ਭੈਣ ਭਰਾਵਾਂ ਨੂੰ, ਜ਼ਿਲ੍ਹਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਪ੍ਰਮਾਤਮਾ ਗੁਰੂ ਰਾਮਦਾਸ ਕਰੇ ਕਿ ਸਾਰਿਆਂ ਦੀ ਦਿਵਾਲੀ ਖੁਸ਼ੀਆਂ ਭਰੀ ਔਰ ਜਗਮਗਾਉਂਦੀ ਹੋਈ ਬਤੀਤ ਹੋਵੇ। ਸੋ ਮੈਂ ਚੌਂਕਾ ਸਟੋਰ ਵੱਲੋਂ ਸਾਰਿਆਂ ਨੂੰ ਦੁਬਾਰਾ ਤੋਂ ਵਧਾਈ ਦਿੰਦਾ ਹਾਂ। ਸੋ ਆਪਣੇ ਚੌਂਕਾ ਸਟੋਰ ਤੇ ਬਹੁਤ ਹੀ ਵਧੀਆ ਵਧੀਆ ਪ੍ਰੋਡਕਟ ਜਿਹੜੇ ਆ, ਉਹ ਬਹੁਤ ਹੀ ਵਧੀਆ ਡਿਸਕਾਊਂਟ ਦੇ ਉੱਪਰ ਲੱਗੇ ਹੋਏ ਆ, ਜਿਸ ਦੇ ਵਿੱਚ ਆਪ ਜੀ ਨੂੰ 50 ਤੋਂ 60% ਤੱਕ ਜਿਹੜੀਆਂ ਵਾ ਉਹ ਬ੍ਰਾਂਡ ਦੇ ਵਿੱਚ ਜੋ ਆਈਟਮਾਂ ਨੇ ਉਹ ਤੁਹਾਨੂੰ ਮਿਲਣਗੀਆਂ ਡਿਸਕਾਊਂਟ ਦੇ ਉੱਪਰ। ਆਪ ਜੀ ਨੂੰ ਮੇਰੇ ਸਟੋਰ ਤੋਂ ਸਟੀਲ ਦਾ ਸਮਾਨ, ਗਲਾਸਵੇਅਰ ਦਾ ਸਮਾਨ, ਪਲਾਸਟਿਕ ਵੇਅਰ ਦਾ ਸਮਾਨ, gift item, branded cup, small appliances ਵਗੈਰਾ, ਜੋ ਗਰੋਸਰੀ ਵਗੈਰਾ ਜਿਹੜੀ ਹੈ ਤੁਸੀਂ ਆਪਣੇ ਘਰ ਵਾਸਤੇ ਪਰਚੇਜ ਕਰ ਸਕਦੇ ਹੋ। ਔਰ ਜੋ ਵੀ ਪ੍ਰੋਡਕਟ ਆਪ ਜੀ ਨੂੰ ਦਿੱਤਾ ਜਾਵੇਗਾ, ਉਹਦੀ ਪ੍ਰੋਪਰ ਆਪ ਜੀ ਨੂੰ ਵਾਰੰਟੀ ਗਾਰੰਟੀ ਦਿੱਤੀ ਜਾਵੇਗੀ। ਔਰ ਜੇ ਕਿਸੇ ਪ੍ਰੋਡਕਟ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਉਹਦੀ ਪ੍ਰੋਪਰ ਰਿਸੀਵਿੰਗ ਕੀਤੀ ਜਾਏਗੀ ਔਰ ਉਸ ਨੂੰ ਸਹੀ ਵੀ ਕਰਵਾਇਆ ਜਾਏਗਾ। ਸੋ ਇਸ ਖੁਸ਼ੀਆਂ ਭਰੇ ਮੌਕੇ ਦੇ ਉੱਤੇ ਸਾਨੂੰ ਸੇਵਾ ਦਾ ਮੌਕਾ ਦਿਓ। ਸਾਡੇ ਚੌਂਕਾ ਸਟੋਰ ਤੇ ਕਰੋ ਜੀ ਵਿਜ਼ਿਟ। ਚੌਂਕਾ ਸਟੋਰ ਦਾ ਜੋ ਐਡਰੈਸ ਹੈ, ਉਹ ਨੀਅਰ ਬਾਈਪਾਸ ਚੌਂਕ, ਹਰਦੋ ਛੰਨੀ ਰੋਡ, ਗੁਰਦਾਸਪੁਰ। ਧੰਨਵਾਦ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਜੀਤ ਨੂੰ ਫੋਨ ਕੀਤਾ ਜਾਂਦਾ ਆ, ਹੁਣ ਨਹੀਂ, ਮੈਂ ਕਿਹਾ ਨਹੀਂ, ਮੈਂ ਕਿਹਾ ਉਹ ਜੱਟ ਪਿੰਡ ਰੋਟੀਆਂ ਪਾਉਂਦਾ, ਉਹ ਨਹੀਂ ਆਏ।
ਲਾਈਨਿੰਗ ਸ਼ਾਮੀਂ ਫੇਰ ਭਾਜੀ, ਫਿਰ ਉਹ ਰੈਕ ਫੁੱਲ ਭਰਾਂਗੇ ਸਾਰੇ।
ਅੱਛਾ ਜੀ। ਕੋਈ ਡਿਸਕਾਊਂਟ ਵੀ ਕਰ ਰਹੇ ਹੋ ਦੀਵਾਲੀ ਤੇ ਕੁਛ?
ਹਾਂ, ਜੂਸਰ, ਮਿਕਸਰ, 50 ਦੇ ਅੱਧੋ ਅੱਧ ਰੇਟ ਤੇ।
ਅੱਛਾ ਜੀ।